ਜਿਹੜੇ ਲੋਕੀ Congress ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ, ਉਹ ਕਹਿ ਰਹੇ ਕਿ ਉਹ ਬਦਲਾਵ ਕਰਕੇ ਹੀ ਉਹ ਉਸ ਪਾਰਟੀ ਦੇ ਵਿੱਚ ਗਏ ਨੇ।
ਜਿੱਦਾਂ ਕਹਿੰਦੇ ਆ ਕਿ change is the law of nature, ਬਦਲਾਵ ਹੋਇਆ ਤਾਂ ਉਸ ਤੋਂ ਬਾਅਦ ਇੱਕ ਵਾਰੀ ਫੇਰ ਹੁਣ ਬਦਲਾਵ ਦੇ ਲਈ ਲੋਕ ਨਿਕਲੇ, ਉਹ ਕਰਕੇ ਦੇਖ ਲਿਆ ਉਹਨਾਂ ਨੇ, ਉਹਨਾਂ ਨੇ ਐਕਸਪੀਰੀਅੰਸ ਕਰ ਲਿਆ ਕਿ ਉਹਨਾਂ ਨੂੰ ਕੀ ਮਿਲਿਆ।
Congress ਦਾ ਕਿਸ ਤਰ੍ਹਾਂ ਰਿਸਪੌਂਸ ਆ? ਤੁਹਾਡੇ Congress ਦੇ ਸੀਨੀਅਰ ਲੀਡਰ ਤਾਂ ਕਹਿ ਰਹੇ ਕਿ ਦੂਜੀ ਪਾਰਟੀ ਦੇ ਵਿੱਚ ਚਲੇ ਗਏ, ਹੁਣ ਰਿਸਪੌਂਸ ਕੀ ਹੈ?
ਆਹੋ, ਬਹੁਤ ਚੰਗੀ ਗੱਲ, ਬਹੁਤ ਚੰਗਾ ਹੋਇਆ ਜਿਹੜੇ ਚਲੇ ਗਏ, ਬੜੇ ਵਕਤ ਤੇ ਗਏ, ਮਾਂਜ ਦੇਣਗੇ ਲੋਕ, ਜਿੰਨੇ ਗਏ ਸਾਰੇ ਮਾਂਜੇ ਜਾਣਗੇ।
ਪਰ ਉਹ ਤਾਂ ਕਹਿ ਰਹੇ ਕਿ ਅਸੀਂ ਜਿੱਤ ਕੇ ਝੋਲੀ 'ਚ ਪਾਵਾਂਗੇ ਆਮ ਆਦਮੀ ਪਾਰਟੀ ਦੇ ਸੀਟ।
ਨਹੀਂ ਨਹੀਂ, ਭੁੱਲ ਜਾਓ, ਤੁਹਾਨੂੰ ਪਤਾ ਲੱਗ ਜਾਣਾ ਇੱਕ ਪਹਿਲੀ ਜੂਨ ਨੂੰ।
ਜੇਕਰ ਗੱਲ ਕੀਤੀ ਜਾਵੇ hoshiarpur loksabha seat ਦੀ, ਤਾਂ hoshiarpur loksabha seat ਦੇ ਵਿੱਚ ਮੁਕਾਬਲਾ ਦੱਸਿਆ ਜਾ ਰਿਹਾ ਫਸਮਾ ਹੈਗਾ, ਕਿਉਂਕਿ ਇੱਕ ਤਰਫ Congress ਦਾ ਹੱਬ ਕਿਹਾ ਜਾਂਦਾ, Congress ਦਾ ਗੜ੍ਹ ਕਿਹਾ ਜਾਂਦਾ ਦੁਆਬੇ ਨੂੰ, ਤੇ ਖਾਸ ਕਰ hoshiarpur ਦੇ ਜਿਹੜੀ loksabha ਸੀਟ ਦੇ ਹਲਕੇ ਦੀ ਗੱਲਬਾਤ ਕੀਤੀ ਜਾਵੇ ਤਾਂ ਕਿਹਾ ਜਾਂਦਾ ਕਿ ਪੂਰੇ punjab ਦੇ ਵਿੱਚ ਇੱਕ ਦੁਆਬਾ ਹੀ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਤੇ Congress ਦੇ ਵਿੱਚ ਥੋੜਾ ਬੈਲੈਂਸ ਰਿਹਾ, ਕਿਉਂਕਿ ਕਾਫੀ ਸੀਟਾਂ ਹੀ। Yamini ਜੀ ਸਾਡੇ ਨਾਲ ਨੇ, ਗੱਲ ਇਹਨਾਂ ਨਾਲ ਕਰ ਲੈਂਦੇ ਆ। ਕੰਪੇਨ ਦੇਖ ਸਕਦੇ ਹੋ, ਕੰਪੇਨ ਚੱਲ ਰਿਹਾ ਔਰ ਕਿੰਨਾ ਮੁਸ਼ਕਿਲ ਹੋ ਰਿਹਾ ਕੈਂਪੇਨ ਕਰਨਾ ਔਰ ਇੰਨੀ ਗਰਮੀ ਦੇ ਵਿੱਚ ਲੋਕਾਂ ਦੇ ਵਿੱਚ ਜਾਣਾ।
ਕਰੀ ਜਾ।
ਨਹੀਂ, ਬਿਲਕੁਲ ਵੀ ਮੁਸ਼ਕਿਲ ਨਹੀਂ ਹੋ ਰਿਹਾ ਜਦੋਂ ਤੁਹਾਨੂੰ ਲੋਕਾਂ ਦਾ ਪਿਆਰ ਮਿਲਦਾ ਹੈ। ਦੇਖੋ ਇਹ ਕਿੱਦਾਂ ਦਿਨ 2:30-3 ਵਜੇ ਆਪਣੇ ਘਰਾਂ ਤੋਂ ਬਾਹਰ ਆ ਕੇ। ਅੱਛਾ ਮਾਤਾ ਜੀ, ਖਿਆਲ ਰੱਖਿਓ ਜੀ ਤੁਸੀਂ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਇੰਨੀ ਗਰਮੀ ਦੇ ਵਿੱਚ
ਗਰਮੀ 'ਚ ਵੋਟਾਂ ਪਾਵਾਂਗੇ ਤਦ ਹਾਂ ਤਾਂ ਹੀ।
ਆਓਗੇ? ਤੇ ਦੇਖ ਸਕਦੇ ਹੋ ਕਿ ਮੁਲਾਕਾਤ ਵੀ ਨਾਲ ਨਾਲ ਕਰ ਰਹੇ ਆ ਤੇ ਸੀਨੀਅਰ ਲੀਡਰ Congress ਦੇ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। SangatSinghGilzian ਸਾਹਿਬ, ਗਿਲਜੀਆਂ ਸਾਹਿਬ, Congress ਦਾ ਕਿਸ ਤਰ੍ਹਾਂ ਰਿਸਪੌਂਸ ਆ? ਤੁਹਾਡੇ Congress ਦੇ ਸੀਨੀਅਰ ਲੀਡਰ ਤਾਂ ਕਹਿ ਰਹੇ ਕਿ ਦੂਜੀ ਪਾਰਟੀ ਦੇ ਵਿੱਚ ਚਲੇ ਗਏ, ਹੁਣ ਰਿਸਪੌਂਸ ਕੀ ਹੈ?
ਆਹੋ, ਬਹੁਤ ਚੰਗੀ ਗੱਲ, ਬਹੁਤ ਚੰਗਾ ਹੋਇਆ ਜਿਹੜੇ ਚਲੇ ਗਏ, ਬੜੇ ਵਕਤ ਤੇ ਗਏ, ਮਾਂਜ ਦੇਣਗੇ ਲੋਕ, ਜਿੰਨੇ ਗਏ ਸਾਰੇ ਮਾਂਜੇ ਜਾਣਗੇ।
ਪਰ ਉਹ ਤਾਂ ਕਹਿ ਰਹੇ ਕਿ ਅਸੀਂ ਜਿੱਤ ਕੇ ਝੋਲੀ 'ਚ ਪਾਵਾਂਗੇ ਆਮ ਆਦਮੀ ਪਾਰਟੀ ਦੇ ਸੀਟ।
ਨਹੀਂ ਨਹੀਂ, ਭੁੱਲ ਜਾਓ, ਤੁਹਾਨੂੰ ਪਤਾ ਲੱਗ ਜਾਣਾ ਇੱਕ ਪਹਿਲੀ ਜੂਨ ਨੂੰ।
ਪਰ ਉਹ ਤਾਂ ਕਹਿ ਰਹੇ ਕੰਪੇਨ ਕਰ ਰਹੇ, ਲੋਕ ਹੀ ਬੜੇ ਜੁੜ ਰਹੇ ਆ।
ਆਹ ਵੇਖੋ ਜੋ ਲੋਕਾਂ ਦੀ ਆਹ ਗਿਣਤੀ ਵੇਖੋ ਬੀਬੀਆਂ ਦੀ, ਆਹ ਵੇਖੋ ਮਾਤਾ
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਮਾਤਾ ਜੀ ਤਾਂ ਇਹੋ ਹੀ ਚਾਹੁੰਦੀ, ਜੋ ਉੱਥੇ ਬੋਲ ਦਿੱਤਾ ਠੀਕ ਹੈ ਮੇਰੇ ਬੇਟੇ ਨੇ, ਹੈ ਕਿ ਨਹੀਂ, ਕਿ ਸਾਨੂੰ ਬਦਲਾਓ ਦਾ ਬਦਲਾਓ ਹੀ ਆ, ਸਾਡੇ ਬੱਚੇ ਸੈੱਟ ਹੋਣ, ਬਸ ਸਾਨੂੰ ਆਪਣਾ ਹੱਕ ਮਿਲੇ, ਬਦਲਾਓ ਆਵੇ।
ਬਦਲਾਓ ਬਦਲਾ।
ਕੀ ਦਿੱਕਤ ਪਰੇਸ਼ਾਨੀਆਂ ਕੀ ਨੇ ਤੁਹਾਡੇ ਹਲਕੇ ਦੀਆਂ?
ਚੱਲ ਵੀ ਚੱਲ ਜਾਮਣੀ ਜਾਮਣੀ।
ਕੋਈ ਨਹੀਂ, ਬਸ ਠੀਕ ਹੀ ਠੀਕ ਆ, ਠੀਕ।
Yamini
ਮੰਮੀ ਆ ਤੇ ਇਹ ਇਹਨਾਂ ਦੇ ਘਰ ਵਾਲੀ ਆ।
ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਤੇ ਨਾਲ ਨਾਲ ਮਿਲ ਵੀ ਰਹੇ ਨੇ, ਔਰ ਕਿਸ ਤਰ੍ਹਾਂ ਦੇਖਦੇ ਹੋ hoshiarpur,
ਇੱਕ ਮਿਲ ਲੈਂਦੇ ਹੋ ਮੈਨੂੰ ਪਹਿਲੇ, ਬਹੁਤ ਜ਼ਰੂਰੀ
ਕਿਉਂਕਿ ਪ੍ਰੋਗਰਾਮ ਵੱਖ-ਵੱਖ ਜਗ੍ਹਾਵਾਂ ਤੇ ਹੋ ਰਹੇ ਨੇ,
ਰਿਹਾ ਹੈ। ਕਿੱਥੋਂ ਮਿਲਦਾ?
ਅਸੀਂ ਹਰ ਵਾਰੀ ਇਹਨਾਂ ਨੂੰ ਪਾਈ ਦੀ ਆ, ਹੁਣ ਵੀ ਅਸੀਂ ਪਾਵਾਂਗੇ।
ਬਸ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਹਾਂ।
ਹਾਂਜੀ,
ਇੰਨੀ ਗਰਮੀ ਦੇ ਵਿੱਚ ਬਹਿਣਾ ਬੜਾ ਔਖਾ ਹੈਗਾ ਔਰ punjab ਦੇ ਵਿੱਚ ਇੱਕ ਤਰਫ ਅਲਰਟ ਜਿਹੜਾ ਹੈਗਾ ਉਹ ਕੀਤਾ ਗਿਆ ਗਰਮੀ ਦਾ, ਦੂਜੀ ਤਰਫ ਦੇਖ ਸਕਦੇ ਹੋ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਬੈਠੇ ਹੋਏ ਨੇ, ਮੁਲਾਕਾਤ ਵੀ ਕਰ ਰਹੇ ਨੇ ਔਰ ਤਮਾਮ ਸਵਾਲ ਵੀ ਇਹਨਾਂ ਤੋਂ ਕਰਾਂਗੇ।
ਕਿਉਂਕਿ ਲੀਡਰ ਇਹੀ ਚਾਹੁੰਦੇ ਕਿ ਜਿਹੜੇ ਵੀ ਪਿੰਡਾਂ ਦੇ ਵਿੱਚ ਉਹ ਜਾ ਰਹੇ ਨੇ, ਵੱਖ-ਵੱਖ ਥਾਵਾਂ ਤੇ ਜਾ ਕੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾਵੇ ਔਰ ਲੋਕਾਂ ਨੂੰ ਦੱਸਿਆ ਜਾਵੇ ਕਿ ਕੀ ਕੀ ਨੀਤੀਆਂ ਨੇ। ਔਰ ਦੇਖ ਸਕਦੇ ਹੋ ਨਾਲ ਨਾਲ ਮੁਲਾਕਾਤ ਵੀ ਕਰੀ ਜਾਂਦੇ ਔਰ ਨਾਲ ਨਾਲ
ਹੱਥ ਜੋੜ ਕੇ
ਨਾਲ ਸੀਨੀਅਰ ਲੀਡਰ ਨੇ Congress ਦੇ ਔਰ ਸਾਬਕਾ ਮੰਤਰੀ ਰਹਿ ਚੁੱਕੇ ਨੇ SangatSinghGilzian, ਉਹ ਵੀ ਨਾਲ ਨੇ।
ਸਾਰੇ ਵੋਟ ਪਾ ਕੇ ਸਾਰਿਆਂ ਤੋਂ ਹੱਥ ਜੋੜ ਕੇ।
ਤਕਰੀਬਨ ਸਭ ਲੋਕਾਂ ਦੇ ਨਾਲ ਮੁਲਾਕਾਤ
ਸ਼ਾਬਾਸ਼,
ਇਹਨਾਂ ਵੱਲੋਂ ਕੀਤੀ ਗਈ ਹੈ ਔਰ ਹੁਣ ਗੱਲ ਕਰ ਲੈਂਦੇ ਆ।
ਆ ਜਾਓ
ਹਾਈ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ ਵੀ, ਤੇ ਇੰਨੀ ਗਰਮੀ ਦੇ ਵਿੱਚ ਵੀ ਲੋਕੀ ਬੈਠੇ ਨੇ ਤੁਹਾਨੂੰ ਸੁਣਨ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਇੱਧਰ। ਇਹ ਟੱਪਰ ਸਾਹਿਬ ਦਾ ਧਰਨਾ।
ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਦੀ ਡਿਮਾਂਡ ਹੈ ਕਿ ਇਹ ਬਦਲਾਵ ਹੋਣਾ ਚਾਹੀਦਾ। ਉਸ ਬਦਲਾਵ ਨੂੰ ਲੈ ਕੇ ਆਉਣ ਲਈ ਇਹ ਲੋਕ ਇੰਨੀ ਗਰਮੀ 'ਚ ਵੀ ਇੱਥੇ ਬੈਠੇ ਹੋਏ ਨੇ।
ਪਰ ਜਿਹੜੇ ਲੋਕੀ Congress ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ, ਉਹ ਕਹਿ ਰਹੇ ਕਿ ਉਹ ਬਦਲਾਵ ਕਰਕੇ ਹੀ ਉਹ ਉਸ ਪਾਰਟੀ ਦੇ ਵਿੱਚ ਗਏ ਨੇ ਔਰ ਕਹਿ ਰਹੇ ਕਿ ਜਿਸ ਕਰਕੇ ਹੀ ਉਹ ਦਾਅਵਾ ਕਰ ਰਹੇ ਨੇ ਕਿ ਇੱਥੇ loksabha ਦੇ ਲੋਕਾਂ ਦਾ ਰਿਸਪੌਂਸ ਸੀ।
ਰੁੱਤਾਂ ਬਦਲਦੀਆਂ ਆ, ਜਿੱਦਾਂ ਕਹਿੰਦੇ ਆ ਕਿ change is the law of nature. ਬਦਲਾਵ ਹੋਇਆ ਤਾਂ ਉਸ ਤੋਂ ਬਾਅਦ ਇੱਕ ਵਾਰੀ ਫੇਰ ਹੁਣ ਬਦਲਾਵ ਦੇ ਲਈ ਲੋਕ ਨਿਕਲੇ, ਉਹ ਕਰਕੇ ਦੇਖ ਲਿਆ ਉਹਨਾਂ ਨੇ, ਉਹਨਾਂ ਨੇ ਐਕਸਪੀਰੀਅੰਸ ਕਰ ਲਿਆ ਕਿ ਉਹਨਾਂ ਨੂੰ ਕੀ ਮਿਲਿਆ।
ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਕਿਹਦੇ ਵਿੱਚ ਮੁਕਾਬਲਾ ਸਮਝਦੇ ਹੋਗੇ, ਕਿਹਦੇ ਨਾਲ ਮੁਕਾਬਲਾ ਹੈਗਾ?
ਸਾਰੇ ਆਪਣਾ ਆਪਣਾ ਰੋਲ ਪਲੇ ਕਰ ਰਹੇ ਆ, ਮੈਂ ਆਪਣਾ ਕਰ ਰਹੀ ਹਾਂ, ਰਿਜ਼ਲਟ ਦੀ ਵੇਟ ਕਰ।
ਤੁਹਾਡੀ ਐਡਵਾਂਟੇਜ ਕੀ ਹੈ?
I think ਮੈਂ ਲੋਕਾਂ ਨਾਲ ਜੁੜ ਸਕਦੀ ਹਾਂ, ਮੇਰੀ ਸਭ ਤੋਂ ਜ਼ਿਆਦਾ ਵੱਡੀ ਐਡਵਾਂਟੇਜ ਇਹੀ ਹੈ, ਮੈਂ ਲੋਕਾਂ ਦੇ ਮੁੱਦਿਆਂ ਨੂੰ ਸਮਝਦੀ ਹਾਂ, ਲੋਕਾਂ ਨੂੰ ਸਮਝਦੀ ਹਾਂ।
ਪਰ Congress ਪਾਰਟੀ ਤੋਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਡੇ ਲੀਡਰ ਚਲੇ ਗਏ, ਉਹ ਤੁਸੀਂ ਡਿਸਐਡਵਾਂਟੇਜ ਨਹੀਂ ਮੰਨਦੇ?
ਨਹੀਂ, ਮੈਂ ਕਿ ਉਹਨੂੰ ਨਹੀਂ ਮੰਨਦੀ, ਮੰਨਦੀ ਹਾਂ ਸਿਰਫ ਲੋਕਾਂ ਦੇ ਪਿਆਰ ਨੂੰ।
ਤੇ ਕੰਪੇਨ ਲਗਾਤਾਰ ਚੱਲ ਰਿਹਾ ਔਰ YaminiGomar ਜੀ ਇਹਨਾਂ ਦਾ ਨਾਂ ਹੈਗਾ ਔਰ ਦੇਖ ਸਕਦੇ ਹੋ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਕੈਂਪੇਨ ਕਰ ਰਹੇ ਨੇ ਔਰ ਗਰਮੀ ਦਾ ਕਿਤੇ ਨਾ ਕਿਤੇ ਗਰਮੀ ਰਿਕਾਰਡ ਜਿਹੜੀ ਆ ਲਗਾਤਾਰ ਤੋੜ ਰਹੀ ਹੈ, ਇਸ ਕਰਕੇ ਵੀ ਲੋਕ ਜਿਹੜੇ ਨੇ ਪਿੰਡਾਂ ਦੇ ਵਿੱਚ ਬੈਠੇ ਹੋਏ ਨੇ ਔਰ ਸੁਣਨਾ ਚਾਹੁੰਦੇ ਨੇ। ਆਖਰ ਲੋਕਾਂ ਦੇ ਵਿੱਚ ਉਮੀਦ ਹੈਗੀ ਆ ਕਿ ਕੋਈ ਲੀਡਰ ਆਵੇਗਾ ਤੇ ਬਦਲਾਅ ਕਰੇਗਾ, ਪਰ ਇਸ ਉਮੀਦ ਦੇ ਵਿੱਚ ਲੋਕੀ ਤਾਂ ਵੋਟ ਪਾ ਦਿੰਦੇ ਆ, ਲੀਡਰਾਂ ਦੀ ਗੱਲਾਂ ਦੇ ਵਿੱਚ ਵੀ ਆ ਜਾਂਦੇ ਆ, ਪਰ ਅਸਲ ਦੇ ਵਿੱਚ ਕੀ ਲੱਗਦਾ ਕਿ ਆਖਰ ਕਿਹੜੀ ਪਾਰਟੀ ਕਿਹੜੇ loksabha ਹਲਕੇ ਦਾ ਵਿਕਾਸ ਕਰ ਸਕਦੀ ਹੈ? ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।